ਹੁਣ ਮੌੜ ਮੰਡੀ 'ਚ ਕੱਲਾ ਕੱਲਾ ਲੇਡੀ ਸੂਟ ਵੀ ਮਿਲੇਗਾ ਜੀ ਫੈਕਟਰੀ ਰੇਟਾਂ ਤੇ।
ਜਿਵੇਂ ਆਹ ਦੇਖੋ ਜੀ, ਕਾਟਨ ਦਾ ਸੂਟ ਹੈ, ਨਾਲ ਇਹਦੇ ਨਾਲ ਨਹੀਂ ਔਰਗੈਂਜੇ ਦਾ ਦੁਪੱਟਾ ਲੱਗਿਆ, ਦੁਪੱਟੇ ਦੇ ਨਾਲ ਲੱਗੀ ਹੈ ਲੈਸ।
ਜੀ ਜੀ।
ਠੀਕ ਹੈ ਜੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਆਊਗਾ।
ਬਿਲਕੁਲ ਜੀ।
ਇਹ ਆਮ ਵਿਕਦਾ ਜੀ 400 450 ਸੂਟ ਵਿਕਦਾ।
ਹਾਂ।
ਇਹ ਆਪਾਂ ਸਿਰਫ ਦੇਣਾ ਜੀ 250 ਰੁਪਏ ਰੇਂਜ। ਇਸ ਤੋਂ ਵੀ ਜਿਵੇਂ ਆਹ ਦੇਖੋ ਜੀ, ਕਾਟਨ ਦਾ ਸੂਟ ਹੈ, ਮਸਲੀਨ ਕਾਟਨ ਹੈਗੀ, ਨਾਲ ਦੁਪੱਟਾ ਆਊਗਾ ਵਰਕ ਵਾਲਾ, ਸੂਟ ਵੀ ਵਰਕ ਵਾਲਾ।
ਬਿਲਕੁਲ ਜੀ।
ਠੀਕ ਹੈ ਜੀ, ਰੰਗ ਆਣਗੇ ਇਹਦੇ ਵਿੱਚ ਚਾਰ ਤੇ ਇਹਦਾ ਰੇਟ ਹੈ ਵੀਰ ਜੀ ਸਿਰਫ 280 ਰੁਪਏ ਜੀ।
ਹਾਂ ਹਾਂ।
ਇਸ ਵਾਰ ਜੀ ਜਿਵੇਂ ਆਹ ਦੇਖੋ ਜੀ, ਕਰੇਪ ਦਾ ਸੂਟ ਆਉਂਦਾ ਵਿਆਹ ਸ਼ਾਦੀ, ਜਿਵੇਂ ਹੁਣ ਦੇਖੋ ਲੋਕ ਪਾਉਣ ਵਾਸਤੇ ਜਾਂ ਲੈਣ ਦੇਣ ਵਾਲੇ ਸੂਟ ਲੈਂਦੇ ਹੈਗੇ।
ਜੀ ਜੀ।
ਆਹ ਦੇਖੋ ਜੀ, ਬਾਜੂ ਵਰਕ ਵਾਲਾ ਸੂਟ ਹੈਗਾ।
ਓਕੇ।
ਆਹ ਦੇਖੋ, ਵੀ ਸ਼ੇਪ ਗਲਾ ਬਣਿਆ ਜੀ।
ਅੱਛਾ, ਇਹ ਬਾਜੂ ਵਰਕ ਵਾਲਾ ਭਾਜੀ, ਇਹ ਤਾਂ ਫਿਰ ਮਹਿੰਗਾ ਹੋਏਗਾ ਕਿਤੇ ਨਾ ਜੀ?
ਹਾਂਜੀ ਵੀਰ ਜੀ, ਆਹ ਦੇਖੋ, ਆਹ ਬਾਜੂ ਵਰਕ ਹੈ, ਫਰੰਟ ਹੈ।
ਜੀ ਜੀ।
ਇਹ ਵੀਰ ਜੀ ਆਮ ਵਿਕਦਾ ਜਿਵੇਂ 700-800 ਸੂਟ ਵਿਕਦਾ।
ਹਾਂ ਹਾਂ।
ਠੀਕ ਹੈ ਜੀ, ਆਹ ਦੁਪੱਟਾ ਨਾਲ ਇਹਦੇ ਨਾਲ ਚਨੂਨ ਦਾ ਵਰਕ ਵਾਲਾ ਹੈਗਾ, ਪੂਰਾ ਵਧੀਆ ਦੁਪੱਟਾ ਆਊਗਾ।
ਬਿਲਕੁਲ ਜੀ। ਹਾਂ।
ਤੇ ਇਹ ਵੀਰ ਜੀ ਆਪਾਂ ਨੂੰ ਲੱਗਣਾ ਹੋਲਸੇਲ ਪ੍ਰਾਈਸ ਲੱਗਣਾ 460 ਰੁਪਏ ਦਾ।
460। ਭਾਜੀ, ਮੈਂ ਇੱਕ ਵਾਰ ਦੁਬਾਰਾ ਪੁੱਛ ਲਵਾਂ, ਇਹ ਆਪਾਂ ਕੱਲਾ ਕੱਲਾ ਸੂਟ ਵੀ ਇਸੇ ਰੇਟ 'ਚ ਦੇਣਾ ਨਾ?
ਹਾਂਜੀ, ਕੱਲਾ ਸੂਟ ਵੀ ਇਸ ਰੇਟ ਹੀ ਮਿਲੂਗਾ ਤੇ ਸੈੱਟ ਵਾਈਜ਼ ਲੈਣਾ ਉਹ ਵੀ ਇਸ ਰੇਟ ਹੀ ਹੈ ਜੀ।
ਵਾਹ ਜੀ ਵਾਹ, ਸਾਰੇ ਚਾਰ ਚਾਰ ਰੰਗ ਵੀ ਆ ਜੂਗੇ ਨਾ ਜੀ?
ਚਾਰ ਰੰਗ। ਹਾਂਜੀ, ਆਹ ਦੇਖੋ ਜੀ, ਚਾਰ ਰੰਗ ਆਉਣਗੇ ਤੇ ਕਲਰ ਵੀ ਬੜੇ ਸੋਹਣੇ, ਮੈਟੈਲਿਕ ਚਾਰਟ ਆਊਗਾ। ਇਸ ਤੋਂ ਜੀ ਜਿਵੇਂ ਆਹ ਦੇਖੋ, ਸ਼ਿਮਰ ਦੇ ਉੱਤੇ ਕੱਪੜਾ, ਸਾਰਾ ਫਰੰਟ ਵਰਕ ਆਊਗਾ, ਨਾਲ ਆਊਗਾ ਪੂਰਾ ਹੈਵੀ ਦੁਪੱਟਾ, ਉਹ ਵੀ ਸ਼ਿਮਰ ਦਾ।
ਬਿਲਕੁਲ ਜੀ। ਹਾਂ ਹਾਂ। ਵਾਹ ਜੀ ਵਾਹ, ਕੀ ਬਾਤ ਹੈ! ਮਤਲਬ ਇਹ ਮਤਲਬ ਸੂਟ ਵੀ ਪੂਰਾ ਜਾਲ ਆ ਗਿਆ ਨਾ ਜੀ?
ਹਾਂਜੀ ਵੀਰ ਜੀ, ਆਹ ਦੇਖੋ ਜੀ, ਦੁਪੱਟਾ ਵੀ ਪੂਰਾ ਵਧੀਆ ਆਊਗਾ।
ਬਿਲਕੁਲ ਜੀ।
ਤੇ ਸੂਟ ਵੀ ਜਿਵੇਂ 850 900 ਰੁਪਏ ਦਾ ਵਿਕਦਾ, ਇਹ ਪੂਰੇ 500 ਰੁਪਏ ਰੇਂਜ 'ਚ ਲੱਗੂ ਜੀ।
ਹਾਂ ਹਾਂ। ਇਹ 500 ਰੁਪਏ ਦੇਣਾ ਭਾਜੀ?
ਹਾਂਜੀ ਵੀਰ ਜੀ।
ਇਸ ਤੋਂ ਉੱਤੇ ਤੇ ਭਾਜੀ ਉੱਤੇ ਵਰਕ ਕੀਤਾ ਹੋਇਆ ਇਕੱਲਾ ਜੀ।
ਹਾਂਜੀ ਵੀਰ ਜੀ, ਇਹ ਵਿਕਦਾ 800-900 ਰੁਪਏ ਦਾ ਹੀ ਹੈ।
ਹਾਂ ਹਾਂ।
ਹੋਲਸੇਲ ਪ੍ਰਾਈਸ ਤੁਹਾਨੂੰ ਦੱਸਿਆ ਜਿਵੇਂ ਮੈਂ ਕਿ ਇੱਕ ਸੂਟ ਵੀ ਇੰਨੇ ਦਾ ਦਵਾਂਗੇ ਤੇ ਸੈੱਟ ਵਾਈਜ਼ ਵੀ ਇਹੀ ਰੇਟ ਹੀ ਹੈ, ਹੋਲਸੇਲ ਪ੍ਰਾਈਸ ਹੈ।
ਵਾਹ ਜੀ ਵਾਹ।
ਇਹ 5-500 ਰੁਪਏ ਰੇਂਜ 'ਚ ਹੈ ਜੀ।
ਵਾਹ ਜੀ ਵਾਹ।
ਤੇ ਇਸ ਤੋਂ ਵੀਰ ਜੀ ਜਿਵੇਂ ਕਾ ਮੈਟੈਲਿਕ ਚਾਰਟ ਆਊਗਾ, ਨੀ ਨੈਚੁਰਲ ਤੇ ਕੱਪੜਾ ਆਊਗਾ, ਵਰਕ ਵੀ ਦੇਖੋ ਕਿੱਡਾ ਪਿਆਰਾ।
ਜੀ ਜੀ। ਹਾਂ ਹਾਂ। ਬਿਲਕੁਲ ਜੀ।
ਠੀਕ ਹੈ ਜੀ, ਦੁਪੱਟਾ ਵੀ ਪੂਰਾ ਵਧੀਆ ਵਰਕ ਵਾਲਾ ਦੁਪੱਟਾ ਇਹਦੇ ਨਾਲ ਇਸ ਤਰ੍ਹਾਂ ਦਾ।
ਹਾਂ ਹਾਂ।
ਇਹ ਜਿਵੇਂ ਆਹ ਦੇਖੋ ਜੀ, ਸੂਟ ਜਿਵੇਂ 900 950 ਰੇਂਜ 'ਚ ਪੀਸ ਵਿਕਦਾ।
ਮਤਲਬ ਇਹ ਵਿਆਹ ਸ਼ਾਦੀਆਂ ਵਾਲੇ ਸੂਟ ਆ ਗਏ ਨਾ ਸਾਰੇ?
ਹਾਂਜੀ, ਇਹ ਪੂਰੇ 500 ਰੁਪਏ ਰੇਂਜ 'ਚ ਹੈ ਜੀ।
ਇਹ ਵੀ 500 ਰੁਪਏ 'ਚ ਹੀ ਦੇਣਾ ਜੀ?
ਇਹ ਵੀ 500 ਰੁਪਏ ਰੇਂਜ ਜੀ।
ਮਤਲਬ ਧਮਾਕੇ ਕਰ ਦਿੱਤੇ ਭਾਈ ਨਾ ਜੀ।
ਹਾਂਜੀ ਵੀਰ ਜੀ, ਜਿਵੇਂ ਇੱਕ ਆਹ ਦੇਖੋ ਜੀ, ਮਸਲੀਨ ਕਾਟਨ ਹੈ ਜੀ, ਪਿਓਰ ਮਸਲੀਨ ਕਾਟਨ ਹੈ।
ਹਾਂ ਹਾਂ।
ਵਰਕ ਵੀ ਵਧੀਆ ਹੋਇਆ ਜੀ, ਧਾਗੇ ਦਾ ਕੰਮ ਹੋਇਆ, ਔਰਗੈਂਜ਼ਾ ਦਾ ਦੁਪੱਟਾ।
ਬਿਲਕੁਲ ਜੀ। ਔਰਗੈਂਜ਼ਾ ਦਾ ਦੁਪੱਟਾ ਆ ਗਿਆ ਕੱਟ ਵਰਕ ਵਾਲਾ।
ਹਾਂਜੀ, ਆਹ ਦੇਖੋ ਜੀ, ਵਰਕ ਵਾਲਾ ਦੁਪੱਟਾ ਆ ਗਿਆ, ਥ੍ਰੈਡ ਦਾ ਕੰਮ ਹੈ।
ਜੀ ਜੀ।
ਇਹ ਸੂਟ ਵੀਰ ਜੀ ਨਾ ਜਿਵੇਂ 800-900 950 ਐ ਰੇਂਜ ਪੀਸ ਵਿਕਦਾ, 550 ਰੁਪਏ ਰੇਂਜ ਲੱਗੂਗਾ।
ਓਏ ਬਿਲਕੁਲ ਜੀ। ਇਹ 550। ਇਹ ਚ ਰੰਗ ਕਿੰਨੇ ਕੁ ਆਉਣਗੇ ਭਾਜੀ?
ਚਾਰ ਰੰਗ ਵੀਰ ਜੀ, ਹਰੇਕ ਦੇ ਵਿੱਚ ਨਹੀਂ ਚਾਰ ਰੰਗ ਤਾਂ ਹੈ ਹੀ ਹੈ, ਘੱਟੋ ਘੱਟ ਚਾਰ ਹੈ ਜੀ, 6 ਭਾਵੇਂ ਦੀ ਆ ਜਾਣ, ਇਦੋਂ ਘੱਟ ਨਹੀਂ ਆਉਣਗੇ।
ਅੱਛਾ, ਘੱਟੋ ਘੱਟ ਚਾਰ ਤੇ ਆਣੇ ਹੀ ਆਣੇ ਆ। ਵਾਹ ਜੀ ਵਾਹ।
ਤੇ ਇਹ ਸਾਰੇ 550 ਰੁਪਏ ਰੇਂਜ 'ਚ ਹੈ ਜੀ।
ਵਾਹ ਜੀ।
ਇੱਕ ਜਿਵੇਂ ਆਹ ਦੇਖੋ ਜੀ, ਸਾਰਾ ਫਰੰਟ ਹੈਵੀ ਆਊਗਾ, ਜਾਲ ਦੁਪੱਟਿਆਂ ਦੇ ਨਾਲ।
ਜੀ ਜੀ। ਅੱਛਾ, ਇਹ ਬ੍ਰਾਈਡਲ ਸੂਟ ਆ ਗਏ ਨਾ ਜਿਹਨੂੰ ਆਪਾਂ ਕਹਿ ਲੈਂਦੇ ਜੀ।
ਹਾਂਜੀ ਵੀਰ ਜੀ, ਇਹਦੇ ਨਾਲ ਜਾਲ ਦੁਪੱਟਾ ਆਊਗਾ ਚਨੂਨ ਦਾ।
ਬਿਲਕੁਲ ਜੀ।
ਵੀਰ ਜੀ, ਆਮ ਹੀ ਮਤਲਬ 1000 ਰੁਪਏ ਰੇਂਜ 'ਚ ਇਹੋ ਜਿਹੇ ਪੀਸ ਵਿਕਦੇ ਆ, ਤੇ ਇਹ ਵੀ ਵੀਰ ਜੀ ਆਪਾਂ ਨੂੰ 550 ਰੁਪਏ ਰੇਂਜ 'ਚ ਲੱਗੂਗਾ।
ਹਾਂ ਹਾਂ। ਮਤਲਬ ਸਾਰੇ ਫੈਕਟਰੀਆਂ ਰੇਟਾਂ ਤੋਂ ਵੀ ਘੱਟ ਦੇ ਦੇਣੇ ਆਪਾਂ ਰੇਟ ਨਾ ਜੀ।
ਹਾਂਜੀ ਵੀਰ ਜੀ, ਚਾਰਟ ਬੜੇ ਸੋਹਣੇ ਜੀ ਇਹਨਾਂ ਦੇ। ਆਹ ਦੇਖੋ, ਜਿਵੇਂ ਨਾ ਇਹ ਲੈਣ ਦੇਣ 'ਚ ਦੇਖੋ ਲੋਕ ਕਹਿੰਦੇ ਆ ਕਿ ਚਾਚੀਆਂ ਮਾਮੀਆਂ ਤਾਈਆਂ ਵਾਸਤੇ ਜਿਵੇਂ ਸੂਟ ਲੈਣੇ ਆ, ਉਹੋ ਜਿਹੇ ਚਾਰਟ ਹੈ, ਉਹੋ ਜਿਹੇ ਕਲਰ ਡਿਜ਼ਾਈਨ ਹੈ, ਤੇ 1000 ਰੁਪਏ ਲਾਉਣ ਦੀ ਲੋੜ ਨਹੀਂ, 500 550 'ਚ ਸੂਟ ਲਿਜਾ ਸਕਦੇ ਹੋ।
ਜੀ ਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਹੁਣ ਜਿਵੇਂ ਇੱਕ ਆਹ ਪੀਸ ਹੈ ਜੀ, ਕਰੇਪ ਦੇ ਉੱਤੇ ਕੱਪੜਾ,
ਹਾਂ ਹਾਂ। ਬਿਲਕੁਲ ਜੀ।
ਸਾਰਾ ਫਰੰਟ ਆ ਗਏ ਵੀਰ ਜੀ, ਬਾਜੂ ਆ ਗਈ ਜੀ।
ਬਿਲਕੁਲ। ਮਤਲਬ ਗੋਲਡਨ ਵਰਕ ਨਾਲ ਭਰਿਆ ਹੋਇਆ ਜੀ।
ਹਾਂਜੀ, ਜਰੀ ਦਾ ਸਾਰਾ ਕੰਮ ਆ ਗਿਆ ਜੀ। ਨਾਲ ਇਹਦੇ ਆ ਗਈ ਜੀ ਸਲਵਾਰ ਤੇ ਕਢਾਈ, ਠੀਕ ਹੈ ਜੀ।
ਬਿਲਕੁਲ ਜੀ।
ਨਾਲ ਆਊਗਾ ਜੀ ਦੁਪੱਟਾ ਵਰਕ ਵਾਲਾ।
ਵਾਹ ਜੀ ਵਾਹ, ਮਤਲਬ ਕੋਈ ਵੀ ਚੀਜ਼ ਛੱਡੀ ਨਹੀਂ ਹੋਈ ਇਸ ਨਾ ਜੀ।
ਹਾਂਜੀ ਵੀਰ ਜੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਆਊਗਾ।
ਜੀ ਜੀ।
ਇਹ ਆਮ ਵੀਰ ਜੀ ਜਿਵੇਂ ਸੂਟ ਨਾ 1000 ਰੁਪਏ ਰੇਂਜ 'ਚ ਵਿਕਦਾ, ਜਿਹਦੇ ਕਿ ਸਲਵਾਰ ਤੇ ਵੀ ਵਰਕ ਹੋਵੇ, ਬਾਜੂ ਤੇ ਵੀ ਹੋਵੇ, ਫਰੰਟ ਵੀ ਹੋਵੇ, ਦੁਪੱਟਾ ਵੀ ਹੋਵੇ।
ਹਾਂ ਹਾਂ।
ਇਹ ਵੀ 550 ਰੁਪਏ ਰੇਂਜ 'ਚ ਹੀ ਹੈ ਜੀ, 550 ਰੁਪਏ ਦੇ ਜੀ।
ਇਹ ਵੀ 550 ਰੁਪਏ 'ਚ ਹੀ ਹੋਣਾ ਜੀ। ਕਿਆ ਬਾਤ ਹੈ ਜੀ।
ਆਹ ਦੇਖੋ, ਸਿੱਧੇ ਰੇਟ ਲਿਖੇ ਹੁੰਦੇ ਸਾਡੇ ਤਾਂ।
ਬਿਲਕੁਲ ਜੀ।
ਇਹਦੇ ਵਿੱਚ ਨਹੀਂ ਰੰਗ ਤੁਹਾਨੂੰ ਮਿਲ ਜਾਣਗੇ 8 8 ਆਉਣਗੇ ਜੀ।
8 ਰੰਗ ਆਣਗੇ ਇਹ 'ਚ।
ਚਾਰ ਤਾਂ ਇਸ ਤਰ੍ਹਾਂ ਡਾਰਕ ਆ ਜਾਣਗੇ, ਚਾਰ ਇਸ ਤਰ੍ਹਾਂ ਜਿਵੇਂ ਨਾ ਆਹ ਰੰਗ ਹੈ ਕਿ ਜਿਵੇਂ ਹੋਰ ਰੰਗ ਹੈ, ਮੈਟੈਲਿਕ ਚਾਰਟ ਆਉਣਗੇ।
ਹਾਂ ਹਾਂ। ਮੈਟੈਲਿਕ ਚਾਰਟ ਆ ਜਾਏਗਾ ਜੀ।
ਹਾਂ, 8 ਰੰਗਾਂ ਦਾ ਚਾਰਟ ਹੈ ਜੀ ਇਹਦਾ।
ਵਾਹ ਜੀ ਵਾਹ,
ਆਹ ਦੇਖੋ ਜੀ,
ਜ਼ਬਰਦਸਤ।
ਆਹ ਦੇਖੋ ਜੀ। ਇਸ ਤੋਂ ਬਾਅਦ ਜਿਵੇਂ ਨਾ ਜੀ ਆਹ ਸ਼ਿਮਰ ਤੇ ਹੈ ਕੱਪੜਾ, ਠੀਕ ਹੈ ਨਾ ਜੀ, ਪੂਰਾ ਹੈਵੀ ਫਰੰਟ ਹੈ, ਸ਼ਿਮਰ ਦਾ ਹੀ ਦੁਪੱਟਾ, ਪੂਰਾ ਹੈਵੀ ਦੁਪੱਟਾ ਆਊਗਾ।
ਜੀ ਜੀ। ਬਿਲਕੁਲ ਜੀ। ਹਾਂ ਹਾਂ। ਕਿਆ ਬਾਤ, ਮਤਲਬ ਦੁਪੱਟੇ ਵੀ ਸਾਰੇ ਖੁੱਲੇ ਡੁੱਲੇ ਹੈ ਨਾ ਜੀ।
ਹਾਂਜੀ, ਆਹ ਦੇਖੋ ਜੀ, ਪੂਰਾ ਹੈਵੀ ਦੁਪੱਟਾ ਆਊਗਾ।
ਜੀ ਜੀ। ਬਿਲਕੁਲ ਜੀ।
ਇਹ ਵੀ ਵੀਰ ਜੀ 550 ਰੁਪਏ ਦਾ ਹੀ ਲੱਗੂਗਾ। ਇੱਕ ਆਹ ਦੇਖੋ ਵੀਰ ਜੀ, ਰਾਅ ਸਿਲਕ ਤੇ ਕੱਪੜਾ ਗਾ, ਹੁੰਦਾ ਜਿਵੇਂ ਕਾਟਨ ਨਹੀਂ ਹੈ, ਸ਼ਾਈਨਿੰਗ ਹੁੰਦੀ ਕੱਪੜੇ 'ਚ।
ਹਾਂ ਹਾਂ। ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਗਲੇ ਤੇ ਹੈਂਡ ਵਰਕ ਹੈ।
ਅੱਛਾ, ਇਹ ਵੀ ਡਿਜ਼ਾਈਨ ਆ ਗਿਆ ਨਾ ਜੀ।
ਹਾਂਜੀ, ਗਲੇ ਤੇ ਹੈਂਡ ਵਰਕ ਹੈ, ਘੇਰੇ ਤੇ ਵੀ ਹੈਂਡ ਵਰਕ ਹੈ, ਬਾਜੂ ਵੀ ਨਾਲ ਇਹਦੇ ਹੈਂਡ ਵਰਕ ਵਾਲੇ ਹੈ, ਠੀਕ ਹੈ ਨੀ ਜੀ।
ਅੱਛਾ।
ਦੁਪੱਟਾ ਵੀ ਪੂਰਾ ਵਧੀਆ ਆਊਗਾ। ਆਹ ਦੇਖੋ, ਦੁਪੱਟਾ ਆ ਗਿਆ ਜੀ ਨਾਲ ਦਾ, ਇਸ ਤਰ੍ਹਾਂ ਦਾ ਵਰਕ ਵਾਲਾ ਦੁਪੱਟਾ ਆਊਗਾ।
ਜੀ ਜੀ। ਹਾਂ ਹਾਂ।
ਇਹ ਵੀ ਜਿਵੇਂ 1100-1200 ਰੇਂਜ ਸੂਟ ਵਿਕਦਾ, ਇਹ 'ਚ ਡਿਜ਼ਾਈਨ ਕਈ ਮਿਲ ਜਾਣਗੇ।
ਬਿਲਕੁਲ ਜੀ। ਜੀ ਜੀ।
ਇਹ 750 ਰੁਪਏ ਰੇਂਜ 'ਚ ਲੱਗੂਗਾ।
ਇਹ 750 ਰੁਪਏ ਰੇਂਜ ਆਣਾ ਹੈਂਡ ਵਰਕ ਵਾਲਾ ਸੂਟ।
ਹਾਂਜੀ, ਆਹ ਦੇਖੋ, ਗਲੇ ਤੇ ਸਾਰਾ ਹੈਂਡ ਵਰਕ ਹੋਇਆ ਹੈਗਾ, ਤੇ ਇਹਦੇ ਵਿੱਚ ਨਹੀਂ ਡਿਜ਼ਾਈਨ ਕਈ ਨੇ।
ਵਾਹ ਜੀ ਵਾਹ। ਬਿਲਕੁਲ ਜੀ।
ਹੁਣ ਜਿਵੇਂ ਦੇਖੋ ਆਹ ਡਿਜ਼ਾਈਨ ਹੈ ਜੀ, ਸਾਰੇ ਫਰੰਟ ਵਾਲਾ ਡਿਜ਼ਾਈਨ ਹੈ, ਇਹਦੇ ਵੀ ਹੈਂਡ ਵਰਕ ਹੋ ਗਿਆ, ਦੁਪੱਟਾ ਹੀ।
ਹਾਂ ਹਾਂ। ਬਿਲਕੁਲ। ਇਹ ਜਿਹਨੂੰ ਆਪਾਂ ਭਰਵਾਂ ਡਿਜ਼ਾਈਨ ਕਹਿ ਲੈਂਦੇ ਨਾ ਜੀ।
ਹਾਂਜੀ, ਇਹਦਾ ਰੇਟ ਵੀ ਵੀਰ ਜੀ 750 ਰੁਪਏ ਜੀ।
ਇਹ ਵੀ 750 'ਚ ਹੀ ਆਉਣਾ ਜੀ।
ਹਾਂਜੀ ਵੀਰ ਜੀ, ਤੇ ਇੱਕ ਤੁਹਾਨੂੰ ਯਾਦ ਦਿਖਾਉਂਦੇ ਆ ਕਿ ਕੱਪੜਾ ਆਇਆ ਨਵਾਂ ਬਰਬਰੀ, ਇਹਦੇ ਲਾਈਨਿੰਗ ਵਿੱਚ ਹੁੰਦੀ ਹੈ ਜੀ
ਹਾਂ ਹਾਂ। ਅਲੱਗ ਤੋਂ ਲਾਈਨਿੰਗ ਲੈਣ ਦੀ ਲੋੜ ਨਹੀਂ ਪੈਣੀ ਨਾ ਇਹ 'ਚ ਜੀ।
ਇਹ 'ਚ। ਹਾਂਜੀ, ਵਿੱਚ ਹੀ ਆ ਗਈ ਜੀ।
ਬਿਲਕੁਲ ਜੀ।
ਆਹ ਦੇਖੋ, ਨਾਲ ਇਹਦੇ ਨਾਲ ਪੂਰਾ ਹੈਵੀ ਬਰਬਰੀ ਦਾ ਹੀ ਦੁਪੱਟਾ ਆਊਗਾ।
ਸੇਮ ਦੁਪੱਟਾ ਆ ਗਿਆ ਬਰਬਰੀ ਦਾ।
ਹਾਂਜੀ ਹਾਂਜੀ, ਪੂਰਾ ਵਧੀਆ ਦੁਪੱਟਾ ਆ ਗਿਆ ਜੀ।
ਜੀ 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 ਜੀ। ਬਿਲਕੁਲ ਜੀ।
ਇਹ ਵੀ ਜਿਵੇਂ 1100-1200 ਸ਼ੁਰੂ ਹੁੰਦੇ ਆ, ਇਹ 630 ਰੁਪਏ ਰੇਂਜ ਸੂਟ ਲੱਗੂਗਾ।
ਹਾਂ ਹਾਂ। 630 ਰੁਪਏ ਦਾ ਭਾਜੀ ਇਹ, ਮਤਲਬ ਕੱਪੜਾ ਭਾਜੀ ਮੇਰੇ ਹਿਸਾਬ ਨਾਲ ਇੰਨੇ ਕੁ ਦਾ ਕੱਪੜਾ ਹੀ ਲੱਗਾ ਹੋਇਆ ਜੀ।
ਹਾਂਜੀ ਹਾਂਜੀ ਵੀਰ ਜੀ, ਇਹ ਪਲੇਨ ਸੂਟ ਹੀ 500-600 ਦਾ ਵਿਕਦਾ।
ਹਾਂ।
ਵਰਕ ਕਰਕੇ ਜਿਵੇਂ ਸੂਟ ਆ ਜਾਂਦਾ, ਜਿਵੇਂ ਕੋਈ 1100 ਮੰਗਦਾ, ਕੋਈ 1200 ਮੰਗਦਾ, ਇਹ 630 ਰੇਂਜ ਤੋਂ ਸ਼ੁਰੂ ਕਰ ਦਿਆਂਗੇ।
ਜੀ ਜੀ। ਕਿਆ ਬਾਤ ਹੈ ਜੀ।
ਤੇ ਕਲਰ ਬੜੇ ਸੋਹਣੇ ਜੀ ਇਹਦੇ।
ਵਾਹ ਜੀ ਵਾਹ, ਸਾਰੇ ਮਤਲਬ ਐ ਡਿਜ਼ਾਈਨਿੰਗ ਵਾਲੇ ਨਵੇਂ ਕਲਰ।
ਹਾਂਜੀ ਹਾਂਜੀ, ਕਲਰ ਸੋਹਣੇ ਆਉਣਗੇ ਇਹਦੇ ਪੂਰੇ ਵਧੀਆ।
ਜੀ ਜੀ।
ਤੇ ਇਹਨਾਂ ਵਿੱਚ ਨਾ ਡਿਜ਼ਾਈਨ ਕਾਫੀ ਆ ਜਾਂਦੇ ਆ, ਜਿਵੇਂ ਇੱਕ ਆਹ ਚੀਜ਼ ਹੈ, ਜਿਵੇਂ ਥੋੜ੍ਹੇ ਜਿਹੇ ਫਰਕ ਨਾਲ ਹੈਗਾ, ਸਾਰੇ ਫਰੰਟ ਦੇ ਉੱਤੇ ਵਰਕ ਆਊਗਾ।
ਹਾਂ ਹਾਂ। ਜੀ ਜੀ, ਓਕੇ। ਹੂੰ ਹੂੰ।
ਆਹ ਦੇਖੋ, ਵਿਦ ਲਾਈਨਿੰਗ ਇਹਦੇ ਵੀ ਹੋਊਗੀ।
ਲਾਈਨਿੰਗ ਇਹਦੇ ਨਾਲ ਵੀ ਆਏਗੀ ਨਾ ਜੀ?
ਹਾਂ, ਆਹ ਦੇਖੋ ਜੀ, ਸਾਰੇ ਜਿਵੇਂ ਫਰੰਟ ਤੇ ਵਰਕ ਆਊਗਾ, ਨਾਲ ਆਊਗਾ ਦੁਪੱਟਾ ਵਰਕ ਵਾਲਾ।
ਜੀ ਜੀ, ਬਿਲਕੁਲ ਜੀ। ਬਿਲਕੁਲ ਜੀ।
ਤੇ ਰੇਟ ਵੀਰ ਜੀ ਇਹਦਾ ਵੀ ਆਉਣਾ 660 ਰੁਪਏ।
660 ਰੁਪਏ ਸਿਰਫ ਜੀ।
ਹਾਂਜੀ, 660 ਰੁਪਏ ਦਾ ਸੂਟ ਹੈ।
ਵਾਹ ਜੀ ਵਾਹ। ਅੱਛਾ, ਰੰਗ ਨੇ ਸਾਰੇ 4 4 6 6 ਮਿਲ ਜਾਣਗੇ ਨਾ ਜੀ?
ਰੰਗ ਤਾਂ ਹੋਣਗੇ, ਹਾਂਜੀ, ਚਾਰ ਚਾਰ ਪੰਜ ਪੰਜ ਰੰਗ ਤਾਂ ਹਰੇਕ ਦੇ ਵਿੱਚ ਹੀ ਤੁਹਾਨੂੰ ਮਿਲਣਗੇ ਹੀ ਮਿਲਣਗੇ।
ਜੀ ਜੀ।
ਇੱਕ ਆ ਜਾਂਦਾ ਜਿਵੇਂ ਨਹੀਂ ਨੈਕ ਵਰਕ ਵਾਲਾ, ਇਹ ਸਾਰੇ ਗਲੇ ਦੇ ਉੱਤੇ ਹੀ ਡਾਇਮੰਡ ਲੱਗਿਆ ਹੈਗਾ।
ਹਾਂ ਹਾਂ। ਵਾਹ ਜੀ ਵਾਹ, ਜਗਮਗ ਕਰਦਾ ਜਿਹਨੂੰ ਆਪਾਂ ਕਹਿ ਲਈਦਾ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਸਾਰੇ ਜਿਵੇਂ ਨਹੀਂ ਗਲੇ ਤੇ ਘੇਰੇ ਤੇ ਪੂਰਾ ਹੈਵੀ ਕੰਮ ਹੈ।
ਜੀ ਜੀ। ਜੀ ਜੀ ਜੀ।
ਲਾਈਨਿੰਗ ਇਹਦੇ ਵਿੱਚ ਵੀ ਹੈ, ਠੀਕ ਹੈ ਜੀ।
ਬਿਲਕੁਲ ਜੀ।
ਦੁਪੱਟਾ ਇਹਦੇ ਨਾਲ ਵੀ ਪੂਰਾ ਹੈਵੀ ਹੈ।
ਵਾਹ ਜੀ ਵਾਹ।
ਇਹ ਵੀ ਜੀ ਆਮ ਹੀ 1400-1500 ਪੀਸ ਵਿਕਦਾ, ਇਹ ਲੱਗਣਾ ਸਿਰਫ 850 ਰੁਪਏ ਦਾ।
ਹਾਂ ਹਾਂ।
ਇਸ ਤੋਂ ਬਾਅਦ ਜੀ ਤੁਹਾਨੂੰ ਦਿਖਾਉਂਦੇ ਆ ਪਿਓਰ ਜਾਰਜਟ ਦਾ ਸੂਟ ਹੈ, ਸਿਲਕ ਦੀ ਸਲਵਾਰ ਹੈ, ਸਲਵਾਰ ਤੇ ਆਊਗੀ ਜੀ ਕਢਾਈ।
ਹਾਂ ਹਾਂ। ਮਤਲਬ ਸਲਵਾਰ ਤੇ ਵਰਕ ਆ ਗਿਆ ਹੈਵੀ ਵਾਲਾ।
ਹਾਂਜੀ, ਸਲਵਾਰ ਤੇ ਵਰਕ ਆ ਗਿਆ ਜੀ, ਡਬਲ ਸ਼ੇਡ ਆਊਗਾ ਜੀ ਸ਼ਰਟ।
ਜੀ ਜੀ।
ਆਹ ਦੇਖੋ ਜੀ।
ਬਿਲਕੁਲ ਜੀ। ਅੱਛਾ, ਸ਼ਰਟ ਵੀ ਪੂਰਾ ਭਰਿਆ ਹੋਇਆ।
ਹਾਂਜੀ, ਵਿਸਕੋਸ ਔਰਗੈਂਜ਼ਾ, ਪਿਓਰ ਔਰਗੈਂਜ਼ਾ ਹੋਊਗੀ ਜੀ।
ਜੀ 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 ਜੀ।
ਨਾਲ ਇਹਦੇ ਨਾਲ ਜੀ ਟੈਬੀ ਦਾ ਦੁਪੱਟਾ, ਦੁਪੱਟਾ ਜਾਲ ਜਾਲ ਆਊਗਾ, ਠੀਕ ਹੈ ਨੀ ਜੀ।
ਵਾਹ ਜੀ ਵਾਹ।
ਆਮ ਹੀ ਇਹ ਸੂਟ 1700-1800 ਦਾ ਵਿਕਦਾ, ਇਹ 1050 ਰੁਪਏ ਦੇ ਜੀ।
ਹਾਂ ਹਾਂ। ਮਤਲਬ 1050 ਰੁਪਏ ਦੇਣਾ ਜੀ।
ਹਾਂਜੀ, ਰੰਗ ਸੋਹਣੇ ਹੀ ਹੈ ਜੀ, ਇਹਦੇ ਚਾਰ ਰੰਗਾਂ ਦਾ ਸੈੱਟ ਹੈਗਾ।
ਕਿਆ ਬਾਤ ਹੈ। ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ।
ਮਤਲਬ ਸਾਰੇ ਐ ਵਿਆਹ ਸ਼ਾਦੀਆਂ ਵਾਲੇ ਲੇਟੈਸਟ ਕਲਰ ਆਣਗੇ ਨਾ ਜੀ?
ਹਾਂਜੀ ਵੀਰ ਜੀ, ਆਹ ਦੇਖੋ, ਇਹ ਸਾਰੇ ਜਿਵੇਂ 1050 ਰੁਪਏ ਦੀ ਰੇਂਜ ਸੂਟ ਹੈਗੇ।
ਬਿਲਕੁਲ ਜੀ।
ਇੱਕ ਵੀਰ ਜੀ ਤੁਹਾਨੂੰ ਇੱਕ ਜਿਵੇਂ ਆਹ ਦਿਖਾਉਂਦੇ ਆ, ਫਰਕਾਬਾਦੀ ਰੇਨ ਆਇਆ।
ਹਾਂ ਹਾਂ।
ਹਰੇਕ ਮਾਰਕੀਟ 'ਚ, ਹਰੇਕ ਮੰਡੀ ਸ਼ਹਿਰ ਦੇ ਵਿੱਚ ਦੇਖੋ ਜੀ ਇਹ ਫਰਕਾਬਾਦੀ ਰੇਨ ਹੋਊਗਾ, ਪਰ ਰੇਟ ਜਿਹੜਾ ਦੇਵਾਂਗੇ ਉਹ ਨਹੀਂ ਹੋਊਗਾ।
ਬਿਲਕੁਲ ਜੀ। ਉਹ ਕਿਤੇ ਨਹੀਂ ਮਿਲਣਾ ਆਪਾਂ ਨੂੰ।
ਹਾਂਜੀ ਹਾਂਜੀ, ਆਹ ਦੇਖੋ ਜੀ, ਸਾਰਾ ਦਾ ਫਰੰਟ ਹੈ ਹੈਂਡ ਵਰਕ ਵਾਲਾ, ਠੀਕ ਹੈ ਜੀ।
ਜੀ ਜੀ। ਜੀ ਜੀ ਜੀ।
ਨਾਲ ਇਹਦੇ ਆਊਗੇ ਜੀ ਆਹ ਬਾਜੂ ਹੈ, ਨਾਲ ਇਹਦੇ ਸਲਵਾਰ ਹੈ।
ਬਿਲਕੁਲ ਜੀ। ਮਤਲਬ ਪੂਰਾ ਭਰਵਾਂ ਜਿਹਨੂੰ ਆਪਾਂ ਕਹਿ ਲਈਏ ਜੀ।
ਹਾਂਜੀ, ਸਲਵਾਰ ਬਾਜੂ ਸਾਰੇ ਵਰਕ ਹੈ, ਤੇ ਨਾਲ ਇਹਦੇ ਨਾਲ ਆਊਗਾ ਜੀ ਦੁਪੱਟਾ ਚਨੂਨ ਦਾ, ਤੇ ਨਾਲ ਪੂਰਾ ਹੈਵੀ ਦੁਪੱਟਾ।
ਜੀ ਜੀ। ਕਿਆ ਬਾਤ ਹੈ ਜੀ।
ਆਹ ਦੇਖੋ ਜੀ,
ਵਾਹ ਜੀ ਵਾਹ, ਜਾਲ ਦੁਪੱਟਾ ਜਿਹਨੂੰ ਆਪਾਂ ਕਹਿ ਲਈਏ ਭਰਵਾਂ।
ਜਾਲ ਦੁਪੱਟਾ। ਇਹ ਵੀ ਜੀ ਆਮ ਹੀ ਜਿਵੇਂ 2000 2500 ਰੁਪਏ ਰੇਂਜ ਤੋਂ ਲੋਕ ਸ਼ੁਰੂ ਕਰਦੇ, ਇਹ 1180 ਰੁਪਏ ਦਾ ਸੂਟ ਪਊਗਾ।
ਹਾਂ। 1180 ਰੁਪਏ ਦਾ, ਮਤਲਬ ਜਿੰਨੇ ਦਾ ਉੱਤੇ ਵਰਕ ਕੀਤਾ ਉਸ ਤੋਂ ਘੱਟ ਦਾ ਆਪਾਂ ਸੂਟ ਦੇ ਦੇਣਾ।
ਹਾਂਜੀ, ਉਦੋਂ ਘੱਟਦਾ ਜੀ। ਇਹ 'ਚ ਡਿਜ਼ਾਈਨ ਵੀ ਕਈ ਆਏ ਨੇ ਇਹਦੇ ਵਿੱਚ, ਜਿਵੇਂ ਹੁਣ ਦੇਖੋ ਮੋਰ ਵਾਲਾ ਡਿਜ਼ਾਈਨ ਵੀ ਆਇਆ ਹੈਗਾ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ, ਇਹਦੇ ਵੀ ਜਿਵੇਂ ਬਾਜੂ ਪਹੁੰਚੇ ਸਾਰੇ ਵਰਕ ਆਉਣਗੇ, ਪੂਰਾ ਹੈਵੀ ਫਰੰਟ ਹੈ।
ਜੀ ਜੀ ਜੀ। ਜੀ ਜੀ।
ਆਹ ਦੇਖੋ ਜੀ,
ਓਏ ਹੋਏ, ਕਿਆ ਬਾਤ ਹੈ ਜੀ।
ਜਿਹੜਾ ਡਿਜ਼ਾਈਨ ਹੈ ਨਾ ਜੀ 2500-2600 ਤੋਂ ਘੱਟ ਕੋਈ ਵੀ ਨਹੀਂ ਦਊਗਾ। ਇਹ ਵੀ 1180 ਰੁਪਏ ਦੇ ਨਾਲ ਪਿਓਰ ਚਨੂਨ ਦੇ ਦੁਪੱਟੇ ਦੇ ਨਾਲ ਹੈ ਜੀ,
ਜੀ ਜੀ। ਕਿਆ ਬਾਤ ਹੈ, ਦੁਪੱਟੇ ਵੀ ਐ ਹੈਵੀ ਹੈਵੀ।
ਹੈਵੀ ਹੈਵੀ ਜੀ, ਨਾਲ ਇਹਦੇ ਬਾਜੂ ਪਹੁੰਚੇ ਦੋਨੀ ਹੈ।
ਬਿਲਕੁਲ ਜੀ।
ਹਾਂਜੀ, ਇਹਨਾਂ ਦੇ ਡਿਜ਼ਾਈਨ ਤੁਹਾਨੂੰ ਨਾ ਕਾਫੀ ਮਿਲ ਜਾਣਗੇ, ਜਿਵੇਂ ਪੰਜ ਪੰਜ ਛੇ ਛੇ ਰੰਗ ਹਰੇਕ ਡਿਜ਼ਾਈਨ ਦੇ ਵਿੱਚ ਨੇ ਜੀ।
ਬਿਲਕੁਲ ਜੀ।
ਤੇ 1180 ਰੁਪਏ ਦਾ। ਤੇ ਇੱਕ ਤੁਹਾਨੂੰ ਦਿਖਾਉਂਦੇ ਆ ਜਿਵੇਂ ਮੋਟੇ ਦੇ ਵਿੱਚ ਆਈਟਮਾਂ ਵੀ ਦਿਖਾਉਂਦੇ ਆ।
ਮਤਲਬ ਜਿੱਦਾਂ ਸਰਦੀ ਦਾ ਮਾਲ ਆ ਗਿਆ ਨਾ ਜੀ।
ਹਾਂਜੀ ਹਾਂਜੀ, ਕਿਉਂ ਇਹਨਾਂ ਦੇ ਵਿੱਚ ਦੇਖੋ ਜੀ ਸਾਰੇ ਅਪ ਟੂ ਅਪ ਰੇਂਜ ਆਪਾਂ ਨੂੰ ਮਿਲੀ ਜਾਊਗੀ।
ਮਿਲ ਜਾਊਗੀ ਜੀ ਜੀ।
ਹਾਂਜੀ ਜੀ, ਇੱਕ ਤੁਹਾਨੂੰ ਆਹ ਦਿਖਾਉਂਦੇ ਆ, ਗਰਮ ਕੱਪੜੇ ਦੇ ਸੂਟ ਆਏ ਨੇ, ਕਿਉਂ ਇਹ ਵਰਕ ਵਾਲੇ ਸੂਟ ਆਏ ਦੇਖੋ ਇਹ ਤਾਂ ਆਈ ਜਾਣਗੇ, ਇਹ ਦੂ ਅਪ ਟੂ ਅਪ ਰੇਂਜ ਸਾਰੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ।
ਜੀ ਜੀ। ਹਾਂ ਹਾਂ ਹਾਂ। ਬਿਲਕੁਲ ਜੀ।
ਜਿਵੇਂ ਹੁਣ ਆਹ ਦੇਖੋ ਜੀ, ਸਟਾਲ ਨਾਲ ਹੈ ਜੀ, ਆਹ ਪਸ਼ਮੀਨੇ ਦੀ ਸਲਵਾਰ ਹੈ, ਆਹ ਚੈੱਕ ਵਾਲਾ ਕੱਪੜਾ ਆ ਗਿਆ ਜੀ ਸ਼ਰਟ ਦਾ।
ਬਿਲਕੁਲ ਜੀ। ਜੀ ਜੀ। ਬਿਲਕੁਲ।
ਪੂਰਾ ਮਤਲਬ ਜਿਹੜਾ ਗਰਮ ਸੂਟ ਹੈਗਾ।
ਜੀ ਜੀ ਜੀ।
ਆਮ ਹੀ ਜਿਵੇਂ 500 550 ਰੁਪਏ ਸੂਟ ਵਿਕਦਾ।
ਬਿਲਕੁਲ।
ਇਹ ਆਪਾਂ ਨੂੰ ਸਿਰਫ ਲੱਗਣਾ ਜੀ 300 ਰੁਪਏ ਰੇਂਜ।
ਇਹ 300 ਰੁਪਏ ਦੇਣਾ ਸਿਰਫ ਜੀ।
ਹਾਂਜੀ, ਤੇ ਪੂਰਾ ਰੰਗ ਵੀਰ ਜੀ ਇਹਦੇ ਵਿੱਚ ਕਈ ਨੇ ਤੇ ਪੂਰਾ ਹੈਵੀ ਸੂਟ ਹੈ।
ਇਹ 'ਚ ਰੰਗ ਵਗੈਰਾ ਵੀ ਹੋਰ ਮਿਲ ਜਾਣਗੇ ਭਾਜੀ? ਹਾਂ ਹਾਂ। ਮੈਂ ਉਹੀ ਦੇਖਣਾ, ਕਾਫੀ ਹੈਵੀ 'ਚ ਆ ਗਿਆ ਨਾ ਇਹ ਤਾਂ।
ਹਾਂਜੀ, ਕੋਈ ਇਹ ਦੇਖੋ ਜੀ ਹਲਕਾ ਵੇਸ ਨਾ ਅਸੀਂ ਮੰਗਾਉਂਦੇ ਹੀ ਨਹੀਂਗੇ ਮੋਟੇ ਦੇ ਵਿੱਚ।
ਜੀ ਜੀ। ਜੀ ਜੀ ਜੀ।
ਇਹ ਵਧੀਆ ਚੀਜ਼ਾਂ ਹੀ ਇਹਦੇ ਵਿੱਚ ਵਿਕਦੀਆਂ ਤੇ ਵਧੀਆ ਹੀ ਮੰਗਾਉਂਦੇ ਆ।
ਕਿਆ ਬਾਤ ਹੈ ਜੀ।
ਕਿਉਂ ਦੇਖੋ 4 ਮਹੀਨੇ ਕੱਪੜਾ ਪੈਣਾ ਹੁੰਦਾ ਹੈਗਾ ਸਾਲ 'ਚ ਤੇ ਵਧੀਆ ਹੀ ਵਿਕਦਾ ਹੈਗਾ।
ਹਾਂ ਹਾਂ। ਬਿਲਕੁਲ ਜੀ ਬਿਲਕੁਲ।
ਆਹ ਦੇਖੋ, ਤੇ ਰੇਂਜ ਘੱਟ ਹੈ।
ਅੱਛਾ, ਇਹ ਵੀ ਇਹਦੇ ਇਸੇ ਰੇਂਜ 'ਚ ਹੀ ਆ ਜਾਏਗਾ ਨਾ ਜੀ?
ਇਸੇ 'ਚ ਹੀ ਹੈ ਜੀ, ਲਾਈਨਿੰਗ ਡਿਜ਼ਾਈਨ ਵੀ ਹੈ।
ਬਿਲਕੁਲ ਜੀ।
ਚੈੱਕ ਲਾਈਨਿੰਗ ਦੋਨੇ ਆ ਗਏ ਤੇ ਰੇਟ ਆਉਣਾ ਸਿਰਫ 3-300 ਰੁਪਏ। ਆਹ ਤੁਹਾਨੂੰ ਦਿਖਾਉਂਦੇ ਪਿਓਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਸੂਟ ਆਊਗਾ ਜੀ।
ਜੀ ਜੀ।
ਇਹਦੇ ਨਾਲ ਆਊਗਾ ਸ਼ਾਲ।
ਬਿਲਕੁਲ ਜੀ।
ਪਿਓਰ ਪਸ਼ਮੀਨੇ ਦੀ ਸਲਵਾਰ ਹੈ ਜੀ।
ਹਾਂ ਹਾਂ।
ਆਹ ਦੇਖੋ, ਡਿਜੀਟਲ ਪ੍ਰਿੰਟ ਸ਼ਰਟ ਦਾ ਆਊਗਾ।
ਬਿਲਕੁਲ ਜੀ।
ਆਹ ਦੇਖੋ ਜੀ, ਪ੍ਰਿੰਟ ਦੇਖੋ,
ਕਿਆ ਬਾਤ ਹੈ, ਮਤਲਬ ਪ੍ਰਿੰਟ ਵੀ ਬਹੁਤ ਸੋਹਣਾ ਨਾ ਭਾਜੀ।
ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਨਾਲ ਇਹਦੇ ਨਾਲ ਪੂਰਾ ਸ਼ਾਲ ਆਊਗਾ।
ਹਾਂ ਹਾਂ।
ਆਹ ਦੇਖੋ, ਤੁਹਾਨੂੰ ਇੱਕ ਸ਼ਾਲ ਖੋਲ ਕੇ ਦਿਖਾਉਣਾ।
ਜੀ ਜੀ।
ਆਹ ਦੇਖੋ ਜੀ,
ਉਹ ਵਾਹ ਜੀ ਵਾਹ, ਕਿਆ ਬਾਤ ਹੈ, ਸੇਮ ਹੀ ਡਿਜੀਟਲ ਪ੍ਰਿੰਟ ਦਾ ਆ ਗਿਆ ਨਾ ਜੀ।
ਸੇਮ ਡਿਜੀਟਲ ਪ੍ਰਿੰਟ ਆ ਗਿਆ ਜੀ।
ਜੀ ਜੀ।
ਤੇ ਇਹਦੇ ਵਿੱਚ ਨਾ ਡਿਜ਼ਾਈਨ ਕਾਫੀ ਨੇ, ਇਹਦੇ ਮਿਲ ਜਾਣਗੇ 15-20 ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
ਹਾਂ ਹਾਂ। 15-20 ਡਿਜ਼ਾਈਨ ਆ ਜਾਣਗੇ ਜੀ।
ਹਾਂਜੀ, ਤੇ ਵੀਰ ਜੀ ਜਿਵੇਂ ਆਮ ਹੀ 800-900 ਰੁਪਏ ਸੂਟ ਵਿਕਦਾ, ਤੇ ਇਹ ਆਪਾਂ ਨੂੰ ਪੈਣਾ ਸਿਰਫ 500 ਰੁਪਏ ਰੇਂਜ 'ਚ।
ਜੀ ਜੀ। ਹਾਂ ਹਾਂ। ਇਹ 500 ਰੁਪਏ ਦੇਣਾ ਭਾਜੀ ਸੀਜ਼ਨ ਸਟਾਰਟ ਦੇ ਵਿੱਚ, ਇਹਦੇ 'ਚ ਵੀ ਆਪਾਂ ਲੈਸ ਦੇ ਰਹੇ ਹਾਂ ਜੀ।
ਆਹ ਦੇਖੋ ਜੀ। ਹਾਂਜੀ ਵੀਰ ਜੀ, ਕਿ ਹੋਲਸੇਲ ਪ੍ਰਾਈਸ ਹੈ ਜੀ।
ਕਿਆ ਬਾਤ ਹੈ ਜੀ।
ਦੇਖੋ ਕਿਸੇ ਵੀ ਦੇਖੋ ਮੇਰੇ ਵੀਰ ਨੇ ਤਾਂ ਕੋਈ ਸ਼ਾਪ ਕਰਨੀ ਹੋਵੇ, ਉਹ 750 ਰੁਪਏ ਰੇਂਜ 'ਚ ਆਰਾਮ ਨਾਲ ਵੇਚ ਸਕਦਾ।
ਬਿਲਕੁਲ। ਹਾਂ ਹਾਂ। ਕਿਆ ਬਾਤ ਹੈ।
ਇਹ ਕੱਪੜਾ ਵੀ ਬੜਾ ਵਧੀਆ ਜਾਨਦਾਰ ਕੱਪੜਾ ਹੈਗਾ, ਕਿ ਹਲਕਾ ਵੇਸ ਮੋਟੇ ਦੇ ਵਿੱਚ ਤੁਹਾਨੂੰ ਦੱਸਿਆ ਹੀ ਇਹ ਵਿਕਦਾ ਵੀ ਨਹੀਂਗਾ।
ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂ।
ਤੇ ਇਹਦੇ ਵਿੱਚ ਨਹੀਂ ਥੋੜਾ ਜਿਹਾ ਆਪਾਂ ਜਿਵੇਂ ਹਾਈਲਾਈਟ ਲੈਣਾ ਹੋਵੇ ਡਿਜ਼ਾਈਨ, ਜਿਵੇਂ ਆਹ ਦੇਖੋ 6-6 ਰੰਗਾਂ ਦਾ ਸੈੱਟ ਹੈ ਪੂਰਾ।
ਬਿਲਕੁਲ ਜੀ। ਬਿਲਕੁਲ ਜੀ।
ਠੀਕ ਹੈ ਜੀ, ਉਸ ਤਰ੍ਹਾਂ ਹੀ ਜਿਵੇਂ ਇੱਕ ਲੈ ਲਓ, 6 ਲੈ ਲਓ।
ਹਾਂ ਹਾਂ।
ਠੀਕ ਹੈ ਨਾ ਜੀ। ਆਹ ਇਹਦੇ ਵਿੱਚ ਨਾ ਜਰੀ ਵਰਕ ਆ ਗਿਆ, ਗਲੇ ਤੇ ਘੇਰੇ ਤੇ ਸਾਰੇ ਤੇ ਜਿਵੇਂ ਨਾ ਜਰੀ ਦਾ ਡਿਜ਼ਾਈਨ ਬਣਿਆ ਹੈਗਾ।
ਬਿਲਕੁਲ ਜੀ। ਮੈਂ ਸਮਝ ਗਿਆ ਜੀ, ਬਿਲਕੁਲ ਜਗਮਗ ਕਰਦਾ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂਜੀ, ਪੂਰਾ ਵਧੀਆ ਡਿਜ਼ਾਈਨ ਬਣਿਆ।
ਜੀ ਜੀ।
ਨਾਲ ਉਵੇਂ ਹੀ ਸ਼ਾਲ ਆ ਜਾਊਗਾ ਡਿਜੀਟਲ ਪ੍ਰਿੰਟ ਦਾ।
ਬਿਲਕੁਲ ਜੀ।
ਇਹ ਵੀ ਜੀ ਆਪਾਂ ਨੂੰ 50 ਕੁ ਰੁਪਏ ਮਹਿੰਗਾ ਪਊਗਾ, 550 ਰੁਪਏ ਦੇ।
ਇਹ 550 ਰੁਪਏ ਦੇ ਵਿੱਚ ਆ ਜਾਊਗਾ।
ਹਾਂ, ਆਪਾਂ ਨੂੰ 50 ਰੁਪਏ ਦੇ ਵਿੱਚ ਆ ਜਰੀ ਆ ਗਈ ਜੀ।
ਵਾਹ ਜੀ ਵਾਹ। ਅੱਛਾ, ਮਤਲਬ 6-6 ਰੰਗ ਸਾਰਿਆਂ 'ਚ ਆ ਜਾਣਗੇ ਨਾ ਜੀ।
6-6 ਰੰਗ ਦੇਖੋ ਜੀ ਥੱਲੇ ਵਾਲੇ 'ਚ ਹੈ, ਪਰ ਡਿਜ਼ਾਈਨ ਦੇ ਵਿੱਚ 6 ਰੰਗ ਹੈਗੇ ਤੇ ਡਿਜ਼ਾਈਨ ਕਈ ਮਿਲ ਜਾਣਗੇ।
ਹਾਂ ਹਾਂ। ਕਿਆ ਬਾਤ ਹੈ।
ਤੇ ਥੱਲੇ ਵਾਲਾ 500 ਤੇ ਇਹ 550 ਰੁਪਏ ਜੀ।
ਵਾਹ ਜੀ ਵਾਹ। ਤੇ ਵੀਰ ਜੀ, ਜਿੱਦਾਂ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਤੇ ਆਪਣੇ ਕੋਲ ਫੁਲਕਾਰੀਆਂ ਵਗੈਰਾ ਵੀ ਮਿਲ ਜਾਣਗੀਆਂ ਜੀ?
ਹਾਂਜੀ ਵੀਰ ਜੀ, ਜਿਵੇਂ ਤੁਹਾਨੂੰ ਇੱਕ ਆਹ ਦਿਖਾਉਂਦੇ ਆ ਜੀ, ਫੁਲਕਾਰੀਆਂ ਆਈਆਂ, ਪੂਰੇ ਬਾਗ ਨੇ।
ਹਾਂ ਹਾਂ। ਬਿਲਕੁਲ ਜੀ। ਅੱਛਾ, ਭਰਵੇਂ ਜਿਹਨੂੰ ਆਪਾਂ ਕਹਿ ਲਈਏ ਜੀ।
ਹਾਂਜੀ, ਆਹ ਦੇਖੋ ਜੀ, ਜਿਵੇਂ ਪੂਰਾ ਵਧੀਆ ਜਾਲ ਡਿਜ਼ਾਈਨ ਆਊਗਾ ਤੇ ਪੂਰਾ ਹੈਵੀ ਹੈਗਾ।
ਜੀ ਜੀ। ਹਾਂ ਹਾਂ। ਵਾਹ ਜੀ ਵਾਹ।
ਇਹ ਆਮ ਜਿਵੇਂ ਨਾ 700-800 ਤੋਂ ਸ਼ੁਰੂ ਕਰਦੇ ਆ।
ਬਿਲਕੁਲ ਜੀ।
ਠੀਕ ਹੈ ਜੀ, ਆਪਾਂ 800 ਦੇ ਦੋ ਦੇ ਦਾਂਗੇ,
ਮਤਲਬ 400 ਰੁਪਏ ਦੀ ਇੱਕ ਰਹਿ ਗਈ।
400 ਰੁਪਏ ਦੀ ਇੱਕ ਫੁਲਕਾਰੀ ਜੀ।
ਕਿਆ ਬਾਤ ਹੈ ਜੀ।
ਤੇ ਇੱਕ ਆ ਗਈ ਜੀ ਆਪਣੀ ਆਹ ਕਟ ਵਰਕ ਵਾਲੀ।
ਹਾਂ ਹਾਂ।
ਠੀਕ ਹੈ ਜੀ, ਇਹਦੇ ਉੱਪਰ ਦੇਖੋ ਜੀ ਆਹ ਸ਼ੀਸ਼ੇ ਵੀ ਲੱਗੇ, ਮੋਤੀ ਤੇ ਸ਼ੀਸ਼ੇ ਦੋਨੇ ਲੱਗੇ, ਲੈਸ ਲੱਗੀ ਹੈ।
ਜੀ ਜੀ ਜੀ। ਬਿਲਕੁਲ ਜੀ। ਹਾਂ ਹਾਂ।
ਠੀਕ ਹੈ ਜੀ, ਇਹ ਜਿਵੇਂ ਨਹੀਂ 1000 ਰੁਪਏ ਦਾ ਪੀਸ ਵਿਕਦਾ, ਇਹ 480 ਰੁਪਏ ਰੇਂਜ 'ਚ ਲੱਗੂਗਾ।
ਬਿਲਕੁਲ ਜੀ। ਇਹ 480 ਦੇ ਦੇਣਗੇ। ਇਹ 'ਚ ਰੰਗ ਵਗੈਰਾ ਹੋਰ ਮਿਲ ਜਾਣਗੇ ਵੀਰ ਜੀ?
ਹਾਂਜੀ, ਇਹ ਜੀ ਵੀਰ ਜੀ ਹਰੇਕ ਦੇ ਵਿੱਚ ਦੀ ਤਿੰਨ ਰੰਗ ਹੁੰਦੇ ਆ ਤੇ ਡਿਜ਼ਾਈਨ ਮਿਲ ਜਾਣਗੇ ਕਾਫੀ, 10 ਡਿਜ਼ਾਈਨ ਮਿਲ ਜਾਣਗੇ।
ਬਿਲਕੁਲ ਜੀ। ਅਲੱਗ-ਅਲੱਗ ਡਿਜ਼ਾਈਨ ਵੀ ਮਿਲ ਜਾਣਗੇ।
ਕਿਉਂ ਇੱਕ ਰੈੱਡ ਹੋ ਗਿਆ, ਮਜੰਟਾ ਹੋ ਗਿਆ, ਇੱਕ ਨਾਭੀ ਹੋ ਗਿਆ, ਤਿੰਨ ਰੰਗ ਆਉਂਦੇ ਆ ਜੀ।
ਹਾਂ
ਤੇ 480 ਤੇ ਇਹ 400।
ਜੀ ਜੀ, ਕਿਆ ਬਾਤ ਹੈ ਜੀ। ਸੋ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ, ਆਪਣੇ ਜੀ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ ਜੀ, Simran Textile's Bathinde Wale ਸਰਦਾਰਾਂ ਦੀ ਸ਼ਾਪ ਹੈ ਜੀ। ਮੋਬਾਈਲ ਨੰਬਰ ਹੈ 90567-39401।